ਅੱਜ ਹਲਕਾ ਸੁਜਾਨਪੁਰ ਤੋਂ ਮਾਮੁਨ ਤੋਂ ਮਾਧੋਪੁਰ ਤੱਕ ਡਿਫੈਂਸ ਰੋਡ ਦੇ ਕੰਮ ਦੀ ਸ਼ੁਰੂਆਤ ਕੀਤੀ ਗਈ। ਪਿਛਲੇ ਕਾਫੀ ਲੰਬੇ ਸਮੇਂ ਤੋਂ ਰੋਡ ਦੀ ਹਾਲਤ ਖਸਤਾ ਸੀ। ਲੋਕਾਂ ਦੀ ਪੁਰਜ਼ੋਰ ਮੰਗ ਸੀ ਕਿ ਸੜਕ ਦਾ ਨਿਰਮਾਣ ਕਾਰਜ ਕਰਵਾਇਆ ਜਾਏ। ਅੱਜ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ, ਹਲਕਾ ਇੰਚਾਰਜ ਠਾਕੁਰ ਅਮਿਤ ਸਿੰਘ ਮੰਟੂ ਵੱਲੋਂ ਇਸ ਰੋਡ ਦੇ ਕੰਮ ਦੀ ਸ਼ੁਰੂਆਤ ਕਰਵਾਈ ਗਈ। ਦੱਸ ਦਈਏ ਕਿ ਰੋਡ ਦਸ ਦਸ਼ਮਲਵ ਨੌਂ ਕਰੋੜ ਦੀ ਲਾਗਤ ਦੇ ਨਾਲ ਬਣਾਇਆ ਜਾਵੇਗਾ। ਇਸ ਮੌਕੇ ਤੇ ਸਥਾਨੀ ਲੋਕਾਂ ਦੇ ਵੱਲੋਂ ਠਾਕੁਰ ਅਮਿਤ ਸਿੰਘ ਮੰਟੂ ਦਾ ਧੰਨਵਾਦ ਵੀ ਕੀਤਾ ਗਿਆ।
ਅੱਜ ਜਿਹੜਾ ਮਾਮੁਨ ਤੋਂ ਮਾਧੋਪੁਰ ਇੱਕ ਨੰਬਰ ਪੁਲ ਤੱਕ ਜਿਹੜਾ ਡਿਫੈਂਸ ਰੋਡ ਦਾ ਜਿਹੜਾ ਅੱਜ ਲੁੱਕ ਪੈਣ ਦਾ ਜਿਹੜਾ ਕੰਮ ਜਿਹੜੀ ਸ਼ੁਰੂਆਤ ਹੋਈ ਹੈ, ਇਹ ਜਿਹੜਾ ਪੀਡਬਲਯੂਡੀ ਡਿਪਾਰਟਮੈਂਟ ਇਸ ਰੋਡ ਨੂੰ ਜਿਹੜਾ ਬਣਾ ਰਿਹਾ ਹੈ। ਇਹ ਜਿਹੜਾ ਰੋਡ ਤੇਈ ਫੁੱਟ ਤੋਂ ਤੇਤੀ ਫੁੱਟ ਇਹ ਚੌੜਾ ਹੋਣਾ। ਉਸ ਤੋਂ ਬਾਅਦ ਇਹਦੀ ਜਿਹੜੀ ਕੋਸਟ ਹੈ, ਇਹ ਦਸ ਕਰੋੜ ਨੌਂ ਲੱਖ ਰੁਪਏ ਦੀ ਲਾਗਤ ਨਾਲ ਇਹ ਰੋਡ ਬਣ ਜਾ ਰਿਹਾ। ਔਰ ਕਾਫੀ ਅ, ਸਮੇਂ ਤੋਂ ਜਿਹੜੀ ਲੋਕਾਂ ਦੀ ਮੰਗ ਸੀ ਔਰ ਕਾਫੀ ਰੋਡ ਦੀ ਜਿਹੜੀ ਹਾਲਤ ਕਾਫੀ ਖਸਤਾ ਸੀ, ਜਿੱਥੇ ਜਿੰਨੇ ਵੀ ਸਾਡੇ ਸਕੂਲੀ ਬੱਚੇ ਹੈ, ਚਾਹੇ ਆਉਣ ਜਾਣ ਦੇ ਜਿੰਨੇ ਵੀ ਵਹੀਕਲ ਹੈ, ਉਹ ਬਹੁਤ ਜ਼ਿਆਦਾ ਪਰੇਸ਼ਾਨ ਸੀ। ਅ, ਇਸ ਰੋਡ ਦੇ ਉੱਪਰ ਕਾਫੀ ਜ਼ਿਆਦਾ ਜਿਹੜੀ ਟ੍ਰੈਫਿਕ ਆਉਂਦੀ ਹੈ, ਲੇਕਿਨ ਇੰਨਾ ਕੁ ਰੋਡ ਦੀ ਖਸਤਾ ਹਾਲਤ ਸੀ ਵੀ ਲੋਕਾਂ ਦੀਆਂ ਅਕਸਰ ਗੱਡੀਆਂ ਇੱਥੇ ਖਰਾਬ ਹੁੰਦੀਆਂ ਸੀ ਔਰ ਕਾਫੀ ਐਕਸੀਡੈਂਟ ਹੁੰਦੇ ਸੀ। ਲੇਕਿਨ ਅੱਜ ਜਿਹੜਾ ਪੀਡਬਲਯੂਡੀ ਡਿਪਾਰਟਮੈਂਟ ਦਾ ਜਿਹੜੀ ਕੰਮ ਦੀ ਸ਼ੁਰੂਆਤ ਇੱਥੇ ਹੋਈ ਹੈ ਲੁੱਕ ਪੈਣ ਦੀ, ਮੈਂ ਪੀਡਬਲਯੂਡੀ ਡਿਪਾਰਟਮੈਂਟ ਦਾ ਬਹੁਤ ਧੰਨਵਾਦ ਕਰਨਾ ਔਰ ਖਾਸ ਕਰਕੇ ਪੰਜਾਬ ਸਰਕਾਰ ਦਾ, ਭਗਵੰਤ ਮਾਨ ਜੀ ਦਾ, ਕਿ ਜਿਹੜੇ ਪੂਰੇ ਪੰਜਾਬ ਦੇ ਵਿੱਚ ਰੋਡਾਂ ਦੇ ਉੱਪਰ ਜਿਹੜਾ ਇੱਕ ਜਾਲ ਵਿਛਾ ਰਹੇ ਆ। ਅ, ਸਾਰੇ ਪੰਜਾਬ ਦੇ ਵਿੱਚ, ਜਿੱਦਾਂ ਸਾਡੇ ਸੁਜਾਨਪੁਰ ਹਲਕੇ ਦੇ ਵਿੱਚ ਕੋਈ ਸੱਤਰ ਤੋਂ ਅੱਸੀ ਜਿਹੜੀਆਂ ਰਿਪੇਅਰ ਦੀਆਂ ਸੜਕਾਂ ਜਿਹੜੀਆਂ ਮੰਡੀ ਬੋਰਡ ਡਿਪਾਰਟਮੈਂਟ ਉਹਦਾ ਰਿਪੇਅਰ ਕਰਨ ਦਾ ਉਹਦਾ ਕੰਮ ਸ਼ੁਰੂ ਹੋਣ ਜਾ ਰਿਹਾ ਹੈ। ਮੈਂ ਆਪਣੇ ਸਮੂਹ ਇਲਾਕਾ ਨਿਵਾਸੀਆਂ ਤਰਫੋਂ, ਜ਼ਿਲ੍ਹਾ ਪਠਾਨਕੋਟ ਦੀ ਤਰਫੋਂ ਮੈਂ ਪੰਜਾਬ ਸਰਕਾਰ ਦਾ, ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਪੀਡਬਲਯੂਡੀ ਡਿਪਾਰਟਮੈਂਟ ਦੇ ਜਿਹੜੇ ਐਸਡੀਓ ਸਾਹਿਬ ਔਰ ਇਹਨਾਂ ਦੇ ਜਿੰਨੇ ਜੇਈ ਸਾਹਿਬ ਇੱਥੇ ਪਹੁੰਚੇ ਆ, ਮੈਂ ਇਹਨਾਂ ਨੂੰ ਪ੍ਰਾਰਥਨਾ ਕਰਦਾ ਵੀ ਰੋਡ ਦਾ ਜਿਹੜਾ ਕੰਮ ਹੈ ਤੁਸੀਂ ਆਪਣੀ ਨਿਗਰਾਨੀ ਦੇ ਵਿੱਚ ਕਰਾਓ, ਵਧੀਆ ਤਰੀਕੇ ਨਾਲ ਅ, ਕੰਮ ਕਰਵਾਓ। ਜਿੱਥੇ ਕੋਈ ਲੋਕਾਂ ਨੂੰ ਕੋਈ ਪਰੇਸ਼ਾਨੀ ਆਉਂਦੀ ਹੈ, ਤੁਸੀਂ ਉਹਦੇ ਨਾਲ ਕੋਆਪਰੇਟ ਕਰੋ। ਸੋ ਮੈਂ ਇੱਕ ਵਾਰ ਫੇਰ ਤੋਂ ਪੰਜਾਬ ਸਰਕਾਰ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਇਹ ਸਹਿਯੋਗ ਜਿਹੜਾ ਹੈ ਸਾਰਾ ਹੀ ਸਾਡੇ ਜ਼ਿਲ੍ਹੇ ਪ੍ਰਧਾਨ ਦਾ, ਅਮਿਤ ਸਿੰਘ ਮੰਟੂ ਜੀ ਦਾ। ਇਹਨਾਂ ਨੇ ਬਹੁਤ ਜ਼ਿਆਦਾ ਸਾਡੀਆਂ ਗਲੀਆਂ ਨਾਲੀਆਂ ਔਰ ਜਿਹੜਾ ਸੜਕ ਦਾ ਕੰਮ ਹੈ ਇਹਨਾਂ ਚਾਲੂ ਕਰਾਇਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਖਾਸ ਕਰਕੇ ਆਪਣੀ ਆਮ ਪਾਰਟੀ ਦਾ। ਔਰ ਜਿਹੜਾ ਵੀ ਕੰਮ ਪੰਜਾਬ ਲੈਵਲ ਦਾ ਜਾਂ ਪਿੰਡ ਦਾ ਜਿਹੜਾ ਵੀ ਕੋਈ ਕੰਮ ਹੋਏਗਾ, ਉਹ ਸਾਡੇ ਮੰਟੂ ਜੀ ਪੂਰਾ ਕਰਨਗੇ। ਧੰਨਵਾਦ ਜੀ।